ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ। ਸਭੇ ਦੀ ਸੰਭਾਲ, ਆਪਣੀ ਮਿਹਰ ਕਰ। ਸਭੇ ਦੀ ਸੰਭਾਲ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਦਾ ਰੂਪ ਪਿਆਰੀ ਸਾਧ ਸੰਗਤ, ਅੱਜ ਜ਼ਿਲ੍ਹਾ ਅੰਮ੍ਰਿਤਸਰ, ਹਲਕਾ ਮਜੀਠਾ ਦੇ ਪਿੰਡ ਜਲਾਲਪੁਰਾ ਵਿਖੇ ਇਤਿਹਾਸਕ ਸਥਾਨ ਗੁਰਦੁਆਰਾ ਬਾਬਾ ਰਾਮ ਸਿੰਘ ਜੀ, ਉਹਨਾਂ ਦੇ ਪਾਵਨ ਪਵਿੱਤਰ ਸਥਾਨ ਤੇ ਪਹੁੰਚੇ ਹਾਂ। ਇਹ ਉਹਨਾਂ ਦਾ ਇਤਿਹਾਸ ਲਿਖਿਆ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਗੁਰਦੁਆਰਾ ਬਾਬਾ ਰਾਮੂ ਜੀ ਦਾ ਇਤਿਹਾਸ। ਇਹ ਪਿੰਡ ਜਲਾਲਪੁਰਾ ਦੇ ਮੰਨੇ ਪਰਮੰਨੇ ਯੋਧੇ ਸਨ। ਆਪ ਜੀ ਭਜਨ ਬੰਦਗੀ ਵਿੱਚ ਸਮਾਂ ਗੁਜ਼ਾਰਦੇ ਸਨ। ਆਪ ਕਿਸੇ ਤੇ ਜ਼ੁਲਮ ਜਾਂ ਜ਼ਬਰ ਨਹੀਂ ਸਹਾਰਦੇ ਸਨ। ਇਸ ਸਮੇਂ ਲਾਹੌਰ ਦਾ ਸੂਬਾ ਜਹਾਨ ਖਾਂ ਸਿੱਖਾਂ ਤੇ ਜ਼ੁਲਮ ਕਰ ਰਿਹਾ ਸੀ। ਉਸ ਨੇ ਸ਼ਾਹੀ ਫਰਮਾਨ ਜਾਰੀ ਕੀਤਾ ਸੀ ਕਿ ਸਿੱਖਾਂ ਨੂੰ ਖਤਮ ਕੀਤਾ ਜਾਵੇ। ਜਦੋਂ ਅੰਮ੍ਰਿਤਸਰ ਦਾ ਸਰੋਵਰ ਜਹਾਨ ਖਾਨ ਨੇ ਪੂਰ ਦਿੱਤਾ, ਤਾਂ ਬਾਬਾ ਦੀਪ ਸਿੰਘ ਜੀ ਨੇ ਦੂਰੋਂ ਦੂਰੋਂ ਸੰਗਤਾਂ ਨੂੰ ਸੁਨੇਹਾ ਭੇਜੇ। ਸੱਦਾ ਪੱਤਰ ਮਿਲਦਿਆਂ ਹੀ ਬਾਬਾ ਰਾਮੂ ਜੀ ਆਪਣਾ ਜਥਾ ਲੈ ਕੇ ਬਾਬਾ ਦੀਪ ਸਿੰਘ ਜੀ ਨੂੰ ਹਰੀਕੇ ਪੱਤਣ ਵਿਖੇ ਮਿਲੇ। ਚੱਬੇ ਤੋਂ ਲੈ ਕੇ ਅੰਮ੍ਰਿਤਸਰ ਤੱਕ ਘਮਸਾਨ ਦਾ ਯੁੱਧ ਹੋਇਆ। ਇਸ ਯੁੱਧ ਵਿੱਚ ਬਾਬਾ ਰਾਮੂ ਜੀ ਸਖਤ ਜ਼ਖਮੀ ਹੋ ਗਏ। ਜਹਾਨ ਖਾਂ ਦੀ ਫੌਜ ਨੇ ਭੱਜ ਕੇ ਅਟਾਰੀ ਤੋਂ ਅੱਗੇ ਜਾ ਕੇ ਸਾਹ ਲਿਆ। ਇਸ ਤੋਂ ਬਾਅਦ ਬਾਬਾ ਰਾਮੂ ਜੀ ਪਿੰਡ ਆ ਗਏ। ਇੱਥੇ ਬਹੁਤ ਵੱਡਾ ਜੰਗਲ ਸੀ। ਇੱਥੇ ਇਹਨਾਂ ਦੀ ਮਲ੍ਹਮ ਪੱਟੀ ਹੁੰਦੀ ਰਹੀ। ਇਹ ਖਬਰ ਲਾਹੌਰ ਦੇ ਸੂਬੇ ਕੋਲ ਪੁੱਜੀ ਕਿ ਇੱਕ ਜ਼ਖਮੀ ਸੂਰਬੀਰ ਜੰਗਲ ਵਿੱਚ ਰਹਿੰਦਾ ਹੈ। ਉਸ ਨੇ ਆਪਣੇ ਮੁਸਲਮਾਨ ਸਿਪਾਹੀ ਬਾਬਾ ਜੀ ਨੂੰ ਫੜਨ ਲਈ ਭੇਜੇ।
ਇਹਨਾਂ ਨੇ ਬਾਬਾ ਜੀ ਨੂੰ ਜਿਉਂਦੇ ਫੜ ਕੇ ਇਨਾਮ ਲੈਣ ਦੀ ਵਿਉਂਤ ਬਣਾਈ ਸੀ। ਇੱਥੇ ਕੋਈ 8 ਘੰਟੇ ਬਾਬਾ ਜੀ ਦਾ ਮੁਸਲਮਾਨ ਸਿਪਾਹੀਆਂ ਨਾਲ ਯੁੱਧ ਹੋਇਆ। ਦੋ ਥਾਵਾਂ ਤੇ ਬਾਬਾ ਜੀ ਨੇ ਮੁਸਲਮਾਨ ਸਿਪਾਹੀਆਂ ਨੂੰ ਜ਼ਖਮੀ ਕਰ ਦਿੱਤਾ। ਸੈਨਿਕ ਸਿੱਖ ਪਹਿਲਾਂ ਹੀ ਅੰਮ੍ਰਿਤਸਰ ਵਾਲੇ ਯੁੱਧ ਵਿੱਚ ਜ਼ਖਮੀ ਹੋ ਚੁੱਕੇ ਸਨ। ਅਖੀਰ ਇਸ ਜਗ੍ਹਾ ਤੇ ਬਾਬਾ ਜੀ ਸ਼ਹੀਦੀ ਪ੍ਰਾਪਤ ਕਰ ਗਏ। ਨਾਲ ਹੀ ਸੰਗਤਾਂ ਨੂੰ ਵਰ ਦਿੱਤਾ ਕਿ ਜੋ ਇਸ ਜਗ੍ਹਾ ਨੂੰ ਮੰਨੇਗਾ, ਉਸ ਨੂੰ ਦੁੱਧ ਪੁੱਤ ਦੀ ਥੁੜ ਨਹੀਂ ਰਹੇਗੀ। ਉਸ ਸਮੇਂ ਤੋਂ ਲੈ ਕੇ ਇਹ ਜਗ੍ਹਾ ਦੀ ਮੰਨਤਾ ਹੁੰਦੀ ਆ ਰਹੀ ਹੈ। ਸੋ ਗੁਰੂ ਦਾ ਰੂਪ ਪਿਆਰੀ ਸਾਧ ਸੰਗਤ, ਇਸ ਪਾਵਨ ਪਵਿੱਤਰ ਸਥਾਨ, ਇਤਿਹਾਸਕ ਸਥਾਨ ਤੇ ਗੁਰਦੁਆਰਾ ਸਾਹਿਬ ਬਣਿਆ ਹੈ ਔਰ ਜਿਹੜੀਆਂ ਸੰਗਤਾਂ ਸਰਧਾ ਭਾਵਨਾ ਨਾਲ ਨਤਮਸਤਕ ਹੁੰਦੀਆਂ ਨੇ, ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।